ਕਿਸੇ ਨੇ ਨਾਂ ਵੀ ਨਹੀਂ ਕਿਹਾ ਤਾਂ ਸਰਬਸੰਮਤੀ ਨਾਲ ਬਿੱਲ ਪਾਸ ਹੋਏ ਨੇ ਉਹਦੇ ਚ ਬਾਕੀ ਦਾ ਤੁਹਾਨੂੰ ਪਤਾ ਹੀ ਹੈ ਤੁਸੀਂ ਕਵਰੇਜ ਕਰਤੀ ਹੋਣੀ ਇੱਕ ਇਤਿਹਾਸਿਕ ਜਿਹੜਾ ਬਿੱਲ ਹੈ ਬੈਲ ਗੱਡੀਆਂ ਦੀ ਬਲਦਾਂ ਦੀ ਦੌੜ ਵਾਲਾ ਉਹ ਬਿੱਲ ਪਾਸ ਹੋਇਆ ਭਰ ਡਿਬੇਟ ਤੁਸੀਂ ਸੁਣੀ ਹੋਣੀ ਤੁਹਾਡੇ ਕੈਮਰਾ ਰਹੇ ਕੱਲ ਨੂੰ ਛਪੂਗਾ ਵੀ ਕਿ ਅਸੀਂ ਪੁੱਤਾ ਵਾਂਗੂ ਪਾਲਦੇ ਆ ਉਹਨਾਂ ਬਲਦਾਂ ਤੇ क्रੂਲਟੀ ਨਹੀਂ ਹੈਗੀ ਕੋਈ ਅਸੀਂ ਹੱਤਿਆਚਾਰ ਨਹੀਂ ਕਰਦੇ ਅਸੀਂ ਚਾਂਦਰਾ ਨਗੌਰ ਤੋਂ ਲਿਆ ਕੇ ਪਾਉਨੇ ਉਹਨਾਂ ਦੇ ਅਸੀਂ ਸਾਡੇ ਮੰਡੀਆਂ ਲੱਗਦੀਆਂ ਨੇ ਰੰਗ-ਬਰੰਗੀਆਂ ਨੱਥਾਂ ਦੀਆਂ ਸੋ ਜਿਹੜੀ ਬਲਦਾਂ ਦੀ ਦੌੜ ਤੇ پابੰਦੀ ਲੱਗੀ ਹੋਈ ਸੀ ਪੰਜਾਬ ਨੇ ਅੱਜ ਉਹ ਖੋਲਤੀ ਕਿਲਾ ਰਾਏਪੁਰ ਤਾਂ ਘਰ ਸਾਡਾ ਮੀਨੀ 올림픽 ਹੈ ਹੋਰ ਪਿੰਡਾਂ ਦੇ ਵਿੱਚ ਵੀ ਬਲਦਨ ਦੀਆਂ ਦੌੜਾਂ ਹੁੰਦੀਆਂ ਨੇ ਬੜੇ ਬਲਦਨ ਦੇ ਸ਼ੌਕੀਨ ਬੈਠੇ ਆ ਸਾਡਾ ਬਹੁਤ ਪੁਰਾਣਾ ਨਾਤਾ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਵੀ ਬਲਦਨ ਦੀ ਜੋੜੀ ਨਾਲ ਹੀ ਜੋੜਿਆ ਜਾ ਸਕਦਾ ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਉਹ ਕੀਤੀ ਹੈ ਬਲਦਨ ਸੋ ਸਾਡੇ ਪੁਰਾਣਾ ਸਾਡਾ ਉਹਨਾਂ ਪਾਸ ਫਸਲ ਵੱਢਣ ਵੇਲੇ ਵੀ ਜਨੌਰਾਂ ਵਾਸਤੇ ਥੋੜਾ ਜਿਹਾ ਛੱਡ ਦਿੰਨੇ ਆ ਵੀ ਇੰਨਾ ਕਿ ਜਨੌਰਾਂ ਦਾ ਹਿੱਸਾ ਜਨੌਰ ਮੀਨਜ਼ ਪੰਛੀ ਜਾਨਵਰ ਯਾਰ ਬੇਜ਼ੁਬਾਨ ਉਹ ਖਾ ਲੈਣਗੇ ਸੋ ਸਰਵਦਾ ਭਲਾ ਮੰਗਣ ਵਾਲੇ ਲੋਕ ਆ ਤੇ ਬੜਾ ਵਧੀਆ ਫੈਸਲਾ ਹੋਇਆ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਕਿ ਫੈਸਲਾ ਹੋ ਗਿਆ ਬਸ ਹੁਣ ਪੰਜਾਬ ਜਿਹੜਾ ਉਹ ਹੱਸਦਾ ਖੇਡਦਾ ਇੱਕ ਦੂਜੇ ਦੀਆਂ ਕਬੱਡੀਆਂ ਇੱਕ ਦੂਜੇ ਦੇ ਭੰਗੜੇ ਦੇਖਦਾ ਦਿਖਾਉਂਦਾ ਪੰਜਾਬ ਹੋਵੇ ਰੰਗਲਾ ਪੰਜਾਬ ਪਟਿਆਲੇ ਤੋਂ ਦੋ ਮੰਤਰੀਆਂ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਜਿਹੜੇ ਮਨਜਿੰਦਰ ਸਿਰਸਾ ਜਿਹੜੇ ਨੇ ਉਹਨਾਂ ਨੇ ਵੀ ਇਨਫੋਰਮੇਸ਼ਨ ਦਾ ਨੋਟਿਸ ਪਤਾ ਹੀ ਕਰਨਗੇ ਦੋ ਮੰਤਰੀ ਪਤਾ ਐਰੇਸਟ ਐਰੇਸਟ ਐਫ ਆਈ ਆਰ ਦਰਜ ਜਿਹੜਾ ਸੱਚ ਬੋਲੂਗਾ ਇਸ ਦੇਸ਼ ਚ ਉਹਦੇ ਐਫਆਈਆਰ ਹੋਊਗੀ ਕੇਜਰੀਵਾਲ 8 ਮਹੀਨੇ ਜੇਲ੍ਹ ਚ ਲਾ ਕੇ ਆਇਆ ਕੀ ਕਸੂਰ ਹੈ ਵੀ ਉਹਦਾ ਮਨੀਸ਼ ਸੋਧਿਆ ਜੇਲ੍ਹ ਚ ਰਹਿ ਕੇ ਆ ਸੰਜੇ ਸਿੰਘ ਰਹਿ ਕੇ ਆ ਸ਼ਿਵਿੰਦਰ ਜੈਨ ਰਹਿ ਕੇ ਆ ਕੀ ਕਸੂਰ ਹੈ ਭਾਈ ਸਿਰਫ ਇਹ ਕਸੂਰ ਹੈ ਕਿ ਤੁਸੀਂ ਰਾਜਨੀਤੀ ਦੇ ਵਿੱਚ ਸਾਡੇ ਕੰਮਾਂ 'ਚ ੜਿੱਕਾ ਕਿਉਂ ਬਣ ਰਹੇ ਹੋ ਆ ਕਾਰਨ ਐਫਆਈਆ ਰਾਂ ਹੋਣਗੀਆਂ ਹਜੇ ਗ੍ਰਿਫਤਾਰੀਆਂ ਵੀ ਹੋਣਗੀਆਂ ਜੇਲ੍ਹਾਂ 'ਚ ਵੀ ਜਾਵਾਂਗੇ ਕੋਈ ਚੱਕਰ ਨਹੀਂ ਡਰ ਦੀ ਪਾਲਣ ਸਾਡਾ ਪਾਲਣ ਸਭ ਤੋਂ ਵੱਧ ਸੱਚ ਤਾਂ ਸੀ ਉਹ ਬੋਲ ਰਹੇ ਐਸ ਵਕਤ ਮੋਦੀ ਸਾਹਿਬ ਦੇ ਖਿਲਾਫ ਕੌਣ ਬੋਲ ਰਿਹਾ ਮੈਂ ਕਾਲੀ ਬੋਲ ਕੇ ਕਹਿੰਦਾ ਮੈਂ ਆਜੀ ਬੋਲ ਕੇ ਕਹਿੰਦਾ ਵੀ ਮਹਾਰਾਜ ਜਿੱਥੇ 140 ਕਰੋੜ ਬੰਦਾ ਰਹਿੰਦਾ ਹੈ ਉੱਥੇ ਸਮੱਸਿਆਵਾਂ ਦਾ ਹੱਲ ਕਰੋ ਮਾਨ ਸਾਹਿਬ ਜੀ ਅਰੇ ਅਸਤ ਤੱਕ ਦੀ ਨੋਮਤ ਆਉਂਦੀ ਹੈ ਤੇ ਤੁਹਾਡੇ ਮਿਲਣ ਦੀ ਜਾਂ ਦਾਮ ਪਾਣ ਦੀ ਤੁਹਾਡੇ ਨਹੀਂ ਤੁਸੀਂ ਅਸੀਂ ਨੂੰ ਕਦੇ ਦੇਖਦੇ ਹੋ ਮੈਂ ਰੈਸਟ ਕਿਵੇਂ ਰੁਕਸਤ ਨਹੀਂ ਨਹੀਂ ਜਿਆ ਰੈਡੀ ਲੜਾਂਗੇ ਕਾਨੂੰਨ ਚ ਅਸੀਂ ਕੋਰਟ ਜਾਵਾਂਗੇ ਕਾਨੂੰਨ ਹੈ ਕੋਈ ਨਾ ਕੋਈ ਕਾਨੂੰਨ ਤਾਂ ਸਾਡੇ ਹੱਕ ਚ ਹੋਊਗਾ ਨਾ ਹੈ ਸਾਰਾ ਇਹਨਾਂ ਨੇ ਠੇਕਾ ਥੋੜੀ ਲੈ ਲਿਆ ਕੇਜਰੀਵਾਲ ਸਾਹਿਬ ਵੀ ਤਾਂ ਬਾਹਰ ਆਏ ਮਨੀਸ਼ ਸੋਦੀਆ ਜੀ ਨੂੰ ਵੀ ਜ਼ਮਾਨਤ ਮਿਲੀ ਕਿਤੇ ਕਾਨੂੰਨ ਤਾਂ ਹੈ ਨਾ ਰੱਬ ਤਾਂ ਹੈ ਕਿਤੇ ਕੀ ਮੈਨੂੰ ਮੈਨੂੰ ਫੋਰਨ ਮੈਨੂੰ ਮੈਨੂੰ ਫੋਰਨ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਕਿ ਤੁਸੀਂ ਕੀ ਕਰਨ ਜਾਣੇ ਹੋ ਜੀ ਉੱਥੇ ਕੀ ਕਰਕੇ ਆਏ ਹੋ ਜੀ ਦੱਸੋ ਸਾਨੂੰ ਹੱਕ ਨਹੀਂ ਮੈਂ ਫੋਰਨ ਪਾਲਿਸੀ ਬਾਰੇ ਪੁੱਛਿਆ ਵੀ ਤੁਸੀਂ ਜਿੱਥੇ ਵੀ ਜਾਣੇ ਹੋ ਉੱਥੇ ਨਾਨੀ ਦਾ ਬਿਜ਼ਨਸ ਕਿਉਂ ਸ਼ੁਰੂ ਹੋ ਜਾਂਦਾ ਹੈ ਇਹਦਾ ਮਤਲਬ ਤੁਹਾਨੂੰ ਉਹ ਲੈ ਕੇ ਜਾਂਦਾ ਠੀਕ ਹੈ ਇਹ ਗੱਲ ਕਿਉਂ ਨਹੀਂ ਮੰਨਦੇ ਤੁਸੀਂ ਕਿ ਤੁਸੀਂ ਬਿਜ਼ਨਸ ਕਰਾਉਣ ਜਾਣੇ ਹੋ ਕਿਸੇ ਨੂੰ ਤੇ ਸਾਨੂੰ ਹੱਕ ਨਹੀਂ ਹੈਗਾ ਅਜੀ ਪੁੱਛਾਂਗੇ ਮੈਂ ਤਾਂ ਫਿਊਚਰ 'ਚ ਵੀ ਪੁੱਛੂੰਗਾ ਕੀ ਗੱਲ ਪ੍ਰਧਾਨ ਮੰਤਰੀ ਨੂੰ ਅਸੀਂ ਪੁੱਛ ਨਹੀਂ ਸਕਦੇ ਕਿ ਤੁਸੀਂ ਉੱਥੇ ਕੀ ਕਰਨ ਗਏ ਸੀ ਕੀ ਉਹਨਾਂ ਨਾਲ ਸਮਝੌਤਾ ਹੋਇਆ ਜਦੋਂ ਪਾਕਿਸਤਾਨ ਨਾਲ ਸਬੰਧ ਖਰਾਬ ਹੋਏ ਇੱਕ ਵੀ ਮੁਲਕ ਆਪਣੇ ਨਾਲ ਖੜਾ ਨਹੀਂ ਖੜਾ ਪਰ ਧਰਤੀ ਦੇ ਚਾਰ ਗੇੜੇ ਦੇਗੇ ਮੋਦੀ ਸਾਹਿਬ ਮੈਗਨੇਸ਼ੀਆ ਟਕਲੇਸ਼ੀਆ ਪਤਾ ਨਹੀਂ ਕਿਹੜੇ ਕਿਹੜੇ ਮੁਲਕ ਨੇ ਸੰਤ ਨਾ ਹੀ ਨਹੀਂ ਆਉਂਦੇ ਉਹਨਾਂ ਦੇ ਉੱਥੇ ਜਾ ਵੜਦੇ ਭਾਈ 140 ਕਰੋੜ ਤਾਂ ਸਾਡੇ ਕੋਲੇ ਰਹਿੰਦਾ ਉਹਨਾਂ ਨਾਲ ਹੀ ਗੱਲ ਕਰ ਲੋ ਉਹਨਾਂ ਦੀਆਂ ਸਮੱਸਿਆਵਾਂ ਹੀ ਹੱਲ ਕਰ ਦੋ ਪੰਜਾਬ ਤੇ ਹਰਿਆਣੇ ਦਾ ਪਾਣੀ ਨਾ ਝਗੜਾ ਤੁਹਾਨੂੰ ਵੇਚ ਨਹੀਂ ਸਕਦੇ ਯੂਕਰੇਨ ਦੀ ਜੰਗ ਕਹਿੰਦੇ ਬੰਦ ਕਰਾ ਦਾਂਗੇ ਅਸੀਂ ਅਜੇ ਬੰਜਿੰਦਰ ਸਿੱਖ ਸਾਹਿਬ ਦੀ ਵੀ ਆਪਣਾ ਰੋੜਾ ਨੂੰ ਨਹੀਂ ਤੇ ਐਂ ਕਹਿੰਦੇ ਕਿ ਮੇਰੇ ਗੈਂਗਸਟਰ ਨਾਲ ਤੁਸੀਂ ਜਿਹੜਾ ਹੈਗਾ ਨਾਮ ਜੋੜ ਕੇ ਮੈਂ ਕਰ ਰਿਹਾ ਹਾਂ ਸੁਧਰੂ ਜਿਹੇ ਦਾ ਪ੍ਰਚਾਰ ਕੀਤਾ ਜਾ ਰਿਹਾ ਚੋਕ ਨੇ ਮਾਫੀ ਕੋਈ ਨਹੀਂ ਕਾਫੀ ਡਿਫਰਮੇਸ਼ਨ ਦੇ ਦੇ ਅੱਛਾ ਬੰਜਿੰਦਰ ਸਿੱਖ ਗੈਂਗਸਟਰ ਨਾਲ ਕੀ ਸੰਬੰਧ ਨੇ ਅਜਿਹਾ 12 ਸਾਲ ਪੁਰਾਣੀ ਆ ਗੈਂਗਸਟਰ ਕਿਨੇ ਰੱਖੇ ਹੋਏ ਨੇ ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਮਰਮਤੀ ਵਾਲੀ ਗੇੜ ਚ ਕੌਣ ਬੈਠਾ ਹੈ ਹੈ ਜੀ ਜਿੰਨਾਂ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ ਖੁਦ ਸਾਡੇ ਹੋਮ ਮਿਨਿਸਟਰ ਸਭ ਤੜੀ ਪਾਰ ਹੋਏ ਹੋਏ ਨੇ ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ ਤੜੀ ਪਾਰ ਕਾਨੂੰਨ ਹੈ ਗੁਜਰਾਤ ਚ ਉਹ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ ਤੇਰੇ ਸਾਨੂੰ ਸਭ ਪੁੱਛਣਾ ਸਾਨੂੰ ਸਾਬਰਬੱਤੀ ਜੇਹ ਵਾਲਾ ਗੈਂਗਸਟਰ ਨੂੰ ਘਰ ਪ੍ਰੋਡਕਸ਼ਨ ਬਾਰੇ ਤੇ ਲਿਆਉਗੇ ਅਸੀਂ ਤਾਂ ਜਦੋਂ ਮਰਜ਼ੀ ਲਿਆਵਾਂਗੇ ਲਿਆਵਾਂਗੇ ਕਾਨੂੰਨ ਕਾਨੂੰਨ ਮੁਤਾਬਕ ਲਿਆਵਾਂਗੇ ਜਿੱਥੇ ਲੋੜ ਹੋਊਗੀ ਪਰ ਪਾਲ ਦਾ ਕੌਣ ਹੈ ਉਹਨਾਂ ਨੂੰ ਸਵਾਲ ਤਾਂ ਤੁਹਾਡਾ ਇਹ ਸੀਗਾ ਅਸੀਂ ਲਿਆਵਾਂਗੇ ਜਿੱਥੇ ਪੰਜਾਬ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਨੂੰ ਚਾਹੇ ਕੋਈ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਮਕਣ ਦੀ ਕੋਸ਼ਿਸ਼ ਕਰੂਗਾ ਜੇ ਸਾਡੀ ਅਰਾਜਿਕਤਾ ਫਲਾਉਣ ਦੀ ਕੋਸ਼ਿਸ਼ ਕਰੂਗਾ ਰਹਿਮ ਨਹੀਂ ਕੀਤਾ ਜਾਊਗਾ ਕੋਈ ਤਰਸ ਨਹੀਂ ਕੀਤਾ ਜਾਊਗਾ ਸਖਤ ਤੋਂ ਸਖਤ ਸਜ਼ਾ ਦੇਣੀ ਹੈ